ਰੈਡੀ। ਅਖਾਣ ਅਤੇ ਮੁਹਾਵਰੇ ਹਰ ਭਾਸ਼ਾ ਦੀ ਵਿਰਾਸਤ ਹੁੰਦੀ ਹੈ ਡੰਡੀ। ਸਿਆਣਿਆਂ-ਬਿਆਣਿਆਂ, ਵੱਡੇ-ਵਡੇਰਿਆਂ ਦੁਆਰਾ ਸਹਿਜ ਸੁਭਾਅ ਆਪ ਮੁਹਾਰੇ ਉਚਰੇ ਸ਼ਬਦਾਂ ਦੀਆਂ ਇੱਕ ਦੋ ਸਤਰਾਂ ਵਡਮੁੱਲੀ ਸਿੱਖਿਆ ਅਤੇ ਅਟੱਲ ਸੱਚਾਈ ਸਮੋਂਦੀਆਂ ਸੰਭਾਲਦੀਆਂ ਪੀੜ੍ਹੀ ਦਰ ਪੀੜ੍ਹੀ ਅੱਗੇ ਤੋਂ ਅੱਗੇ ਆਪਣੀ ਕਾਵਿਕ ਖੁਸ਼ਬੂ ਵੰਡਦੀਆਂ ਜਾਂਦੀਆਂ ਹਨ ਡੰਡੀ। ਜ਼ਿੰਦਗੀ ਦੇ ਤੱਥ ਤਜਰਬੇ, ਕਿਸੇ ਹੱਡ-ਬੀਤੀ, ਕੋਈ ਜੱਗ-ਬੀਤੀ ਨੂੰ ਨਿੱਕੀਆਂ-ਨਿੱਕੀਆਂ ਅਖੌਤਾਂ ਮੁਹਾਵਰਿਆਂ ਵਿੱਚ ਬੜੀ ਢੁਕਵੀਂ ਅਤੇ ਲੋਕ ਭਾਸ਼ਾ ਰਾਹੀਂ ਗਾਗਰ ਵਿੱਚ ਸਾਗਰ ਵਾਂਗ ਬੰਦ ਕੀਤਾ ਪਿਆ ਹੈ ਡੰਡੀ। ਜਿਹੜੀ ਗੱਲ ਕਹਾਣੀਆਂ ਪਾ ਕੇ ਪੱਲੇ ਨਹੀਂ ਪੈਂਦੀ, ਚੰਦ ਸ਼ਬਦ ਤੀਰ ਨੂੰ ਐਨ ਨਿਸ਼ਾਨੇ ਉੱਤੇ ਲਾਉਂਦੇ ਹਨ ਡੰਡੀ। ਕਿਸੇ ਮਾੜੀ ਆਦਤ ਤੋਂ ਤਾੜਨਾ ਦੇਣ ਵਾਸਤੇ ਕਿੰਨਾ ਤਿੱਖਾ ਵਾਰ ਹੈ ਡੰਡੀ। ਵਾਦੜੀਆਂ ਸ਼ਬਦ ਚੰਗੀਆਂ ਅਤੇ ਮਾੜੀਆਂ ਦੋਵਾਂ ਬਾਦੀਆਂ ਵਾਸਤੇ ਵਰਤਿਆ ਗਿਆ ਹੈ ਡੰਡੀ। ਪੰਜਾਬੀ ਭਾਸ਼ਾ ਵਿੱਚ ਸੱਸਾ ਅੱਖਰ ਕਿਸੇ ਸ਼ਬਦ ਤੋਂ ਪਹਿਲਾਂ ਲੱਗਾ ਹੋਵੇ ਤਾਂ ਭਾਵ ਸਾਰਥਿਕ ਜਾਂ ਚੰਗਾ ਹੁੰਦਾ ਹੈ ਡੰਡੀ। ਸਜਾਦੜੀਆਂ ਸ਼ਬਦ ਚੰਗੀਆਂ ਆਦਤਾਂ ਲਈ ਹੈ ਡੰਡੀ। ਕਿਸੇ ਸ਼ਖ਼ਸ ਦੀਆਂ ਬਾਦੜੀਆਂ ਅਤੇ ਸਜਾਦੜੀਆਂ ਦੋਵੇਂ ਉਦੋਂ ਤੱਕ ਉਸ ਦੇ ਨਾਲ ਨਿਭਦੀਆਂ ਹਨ ਜਦ ਤੱਕ ਸਰੀਰ ਵਿੱਚੋਂ ਸਾਹ ਪੰਖੇਰੂ ਉੱਡ ਨਹੀਂ ਜਾਂਦੇ, ਭਾਵ ਮੌਤ ਤੱਕ ਡੰਡੀ। ਇਸ ਸੱਚਾਈ ਉੱਤੇ ਵਾਰਿਸ ਸ਼ਾਹ ਨੇ ਆਪਣੀ ਮੋਹਰ ਵੀ ਲਾਈ ਹੈ ਡੰਡੀ। ਪੁਰਾਣੀਆਂ ਬਾਦੀਆਂ ਬੜੀ ਮੁਸ਼ਕਲ ਨਾਲ ਮਰਦੀਆਂ ਹਨ ਡੰਡੀ। ਇੱਥੇ ਕੁਝ ਗੁੰਜਾਇਸ਼ ਨਜ਼ਰ ਆਉਂਦੀ ਹੈ ਕਿ ਚਲੋ ਮਰ ਤਾਂ ਸਕਦੀਆਂ ਨੇ ਡੰਡੀ। ਪਰੰਤੂ ਇਸੇ ਗੀਤ ਦੇ ਅੰਤ ਵਿੱਚ ਉਹ ਪੁਰਾਣੀ ਆਦਤ ਭੁੱਲਣ ਵਿੱਚ ਮਿਲੀ ਅਸਫਲਤਾ ਬੜੇ ਦਰਦ ਨਾਲ ਗਾਉਂਦਾ ਹੈ ਡੰਡੀ। ਜੇਕਰ ਬਾਦੜੀਆਂ ਰੈੜੀ ਅਤੇ ਸਜਾਦੜੀਆਂ ਮਰਦੇ ਦਮ ਤੱਕ ਨਾਲ ਨਿਭਦੀਆਂ ਹਨ ਤਾਂ ਫਿਰ ਆਪਾਂ ਕਿਉਂ ਨਾ ਬੱਚਿਆਂ ਦੇ ਮਨ ਵਿੱਚ ਸਜਾਦੜੀਆਂ ਦੇ ਬੀਜ ਹੀ ਬੀਜੀਏ ਡੰਡੀ।
ਮੰਨਿਆ ਗਿਆ ਹੈ ਕਿ ਇਨਸਾਨ ਦੀ ਪਹਿਲੀ ਪਾਠਸ਼ਾਲਾ ਮਾਂ ਦੀ ਕੁੱਖ ਹੁੰਦੀ ਹੈ ਡੰਡੀ। ਜਿਵੇਂ ਉਹਦੀ ਸਰੀਰਕ ਸਿਹਤ ਦਾ ਅਸਰ ਬੱਚੇ ਦੇ ਸਰੀਰ ਉੱਤੇ ਪੈਂਦਾ ਹੈ, ਉਵੇਂ ਹੀ ਮਾਨਸਿਕ ਸਿਹਤ ਦਾ ਚੰਗਾ ਮਾੜਾ ਅਸਰ ਬੱਚੇ ਦੇ ਮਨ ਅਤੇ ਦਿਮਾਗ ਉੱਤੇ ਜ਼ਰੂਰ ਪੈਂਦਾ ਹੈ ਡੰਡੀ। ਸਿਆਣੀਆਂ ਤੀਵੀਆਂ ਗਰਭਵਤੀ ਔਰਤ ਨੂੰ ਚੰਗੀ ਖੁਰਾਕ ਖਵਾਉਣ ਦੇ ਨਾਲ-ਨਾਲ ਇਹ ਸਿਖਾਉਂਦੀਆਂ ਹਨ ਕਿ ਇਸ ਸਮੇਂ ਦੌਰਾਨ ਚੰਗੇ ਸੰਸਕਾਰ, ਆਚਾਰ-ਵਿਚਾਰ, ਸਬਰ-ਸੰਤੋਖ, ਸ਼ਾਂਤੀ, ਸਹਿਜ, ਉਸਾਰੂ ਸੋਚ, ਸ਼ੁਕਰਗੁਜ਼ਾਰੀ, ਖੁਸ਼ੀ-ਖੇੜਾ, ਪਰਮਾਤਮਾ ਵੱਲ ਧਿਆਨ ਅਤੇ ਚੰਗਾ ਮਾਹੌਲ ਉਹਦੇ ਲਈ ਬਹੁਤ ਜ਼ਰੂਰੀ ਹਨ ਡੰਡੀ। ਇਹ ਸਾਰਥਿਕ ਅੰਕੁਰ ਮਾਂ ਕੋਲੋਂ ਬੱਚੇ ਵਿੱਚ ਕੁਦਰਤੀ ਤੌਰ ਉੱਤੇ ਫੁੱਟ ਪੈਂਦੇ ਹਨ ਡੰਡੀ। ਜਿਸ ਇਮਾਰਤ ਦੀ ਨੀਂਹ ਮਜ਼ਬੂਤ ਹੁੰਦੀ ਹੈ, ਉਹ ਇਮਾਰਤ ਵੀ ਮਜ਼ਬੂਤ ਹੀ ਹੋਵੇਗੀ ਡੰਡੀ। ਮਾਵਾਂ ਅਕਸਰ ਕਹਿੰਦੀਆਂ ਸੁਣੀਆਂ ਹਨ ਕਿ ਮੈਂ ਤਾਂ ਆਪਣੇ ਬੱਚੇ ਨੂੰ ਸ਼ੁਰੂ ਤੋਂ ਰਾਤ ਨੂੰ ਦੁੱਧ ਨਹੀਂ ਪਿਆਇਆ ਅਤੇ ਨਾ ਹੀ ਬਿਸਤਰਾ ਗਿੱਲਾ ਕਰਨ ਦਿੱਤਾ ਡੰਡੀ। ਇਹੋ ਆਦਤ ਪੱਕ ਕੇ ਬੱਚੇ ਵਿੱਚ ਵਕਤ ਦੀ ਪਾਬੰਦੀ, ਸਫਾਈ ਪਸੰਦਗੀ ਅਤੇ ਵੇਲੇ ਸਿਰ ਖਾਣ-ਪੀਣ ਦੀ ਸਜਾਦੜੀ ਬਣ ਕੇ ਦਮਾਂ ਨਾਲ ਨਿਭਦੀ ਹੈ ਡੰਡੀ। ਚੰਗੀਆਂ ਬਾਦੀਆਂ ਹੀ ਚੰਗੀ ਸ਼ਖ਼ਸੀਅਤ ਘੜਦੀਆਂ ਹਨ ਡੰਡੀ। ਬੱਚੇ ਵਿੱਚ ਉੱਠਣ-ਬੈਠਣ, ਆਉਣ-ਜਾਣ, ਬੋਲਣ-ਚਾਲਣ, ਸੌਣ-ਜਾਗਣ, ਪੜ੍ਹਨ-ਲਿਖਣ, ਹੱਸਣ-ਖੇਡਣ, ਮਿਲਣ-ਗਿਲਣ, ਗੱਲ ਕੀ ਹਰ ਹਰਕਤ ਵਿੱਚ ਲੋੜੀਂਦਾ ਅਨੁਸ਼ਾਸਨ ਅਤੇ ਸਲੀਕਾ ਹੋਣ ਨਾਲ।